ਜਵੰਦੇ ਦੀ ਮੌਤ ਦਾ ਰੌਂਗਟੇ ਖੜ੍ਹੇ ਕਰ ਦੇਣ ਵਾਲਾ ਸੱਚ ਹੁਣ ਸਭ ਦੇ ਸਾਹਮਣੇ ਆ ਚੁੱਕਾ ਹੈ। ਇਹ ਸਵਾਲ ਹਰ ਕਿਸੇ ਦੇ ਮਨ ਦੇ ਵਿੱਚ ਹੈ ਕਿ ਆਖਿਰ ਰਾਜਵੀਰ ਜਵੰਦੇ ਦੇ ਸਿਰ ਉੱਤੇ ਲੱਗਿਆ ਹੈਲਮਟ ਕਿਵੇਂ ਟੁੱਟ ਗਿਆ ਤੇ ਉਸ ਨਾਲ ਇੰਨਾ ਵੱਡਾ ਹਾਦਸਾ ਕਿਉਂ ਵਾਪਰਿਆ? ਕਿਸੇ ਨੇ ਉਹਦਾ ਹੈਲਮਟ ਬਦਲਿਆ ਸੀ? ਇਹ ਡੁਪਲੀਕੇਟ ਕਿਵੇਂ ਆਇਆ? ਨਵੇਂ ਖੁਲਾਸਿਆਂ ਨੇ ਲੋਕਾਂ ਦੀਆਂ ਰੂਹਾਂ ਨੂੰ ਹਿਲਾ ਦਿੱਤਾ ਹੈ। ਸੀਸੀਟੀਵੀ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਹਨ। ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਉਸ ਸਿੱਧੇ ਸਾਦੇ ਗੱਭਰੂ ਦੀ, ਜਿਸ ਨੇ ਆਪਣੀ ਮਿੱਠੀ ਤੇ ਦਿਲਕਸ਼ ਆਵਾਜ਼ ਨਾਲ ਪੂਰੇ ਪੰਜਾਬ ਹੀ ਨਹੀਂ ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਆਪਣਾ ਨਾਮ ਬਣਾਇਆ ਸੀ। ਜੀ ਹਾਂ, ਗੱਲ ਕਰ ਰਹੇ ਹਾਂ ਅਸੀਂ ਰਾਜਵੀਰ ਜਵੰਦੇ ਦੀ, ਉਸ ਸੱਚੇ ਪੰਜਾਬੀ ਪੁੱਤ ਦੀ, ਜਿਸ ਦੀ ਅਚਾਨਕ ਮੌਤ ਨੇ ਪੂਰੇ ਪੰਜਾਬ ਨੂੰ ਹਿਲਾ ਦਿੱਤਾ ਹੈ। ਸਾਲ ਦੋ ਹਜ਼ਾਰ ਪੱਚੀ ਪੰਜਾਬੀ ਮਿਊਜ਼ਿਕ ਇੰਡਸਟਰੀ ਲਈ ਸਭ ਤੋਂ ਵੱਡਾ ਦਰਦ ਭਰਿਆ ਰਿਹਾ। ਇੱਕ ਤੋਂ ਬਾਅਦ ਇੱਕ ਬੁਰੀਆਂ ਖਬਰਾਂ ਨੇ ਸਾਰੇ ਫੈਨਸ ਨੂੰ ਤੋੜ ਕੇ ਰੱਖ ਦਿੱਤਾ। ਰਾਜਵੀਰ ਜਵੰਦਾ ਉਹ ਨੌਜਵਾਨ ਸੀ ਜਿਸ ਨੇ ਆਪਣੇ ਗਾਣਿਆਂ ਰਾਹੀਂ ਪੰਜਾਬੀ ਸੱਭਿਆਚਾਰ ਨੂੰ ਨਵਾਂ ਜਜ਼ਬਾ ਦਿੱਤਾ। ਪੱਗ ਤੇ ਕੁੜਤਾ ਪਜਾਮਾ ਉਸ ਦੀ ਸ਼ਾਨ ਸੀ। ਛੋਟੇ ਤੋਂ ਵੱਡੇ ਹਰ ਉਮਰ ਦਾ ਵਿਅਕਤੀ ਉਸ ਦੇ ਗੀਤਾਂ ਤੇ ਝੂਮਦਾ ਸੀ। ਨਹੀਂਓ ਲੱਭਣੇ ਗਵਾਚੇ ਹੋਏ ਯਾਰ, ਮਿੱਟੀ ਨਾ ਫਰੋਲ ਜੋਗੀਆ। ਇਹ ਸਿਰਫ ਇੱਕ ਗਾਣਾ ਨਹੀਂ ਸੀ, ਇਹ ਇੱਕ ਅਹਿਸਾਸ ਸੀ ਜਿਸ ਨੇ ਪੰਜਾਬ ਦੀ ਰੂਹ ਨੂੰ ਛੂਹ ਲਿਆ ਸੀ। ਰਾਜਵੀਰ ਜਵੰਦੇ ਨੇ ਆਪਣੀ ਗਾਇਕੀ ਨਾਲ ਪੰਜਾਬੀ ਮਿਊਜ਼ਿਕ ਨੂੰ ਨਵੀਂ ਪਹਿਚਾਣ ਦਿੱਤੀ। ਰਾਜਵੀਰ ਦੀ ਜ਼ਿੰਦਗੀ ਦੀ ਕਹਾਣੀ ਕਾਫੀ ਪ੍ਰੇਰਕ ਹੈ। ਉਸ ਦਾ ਸੁਪਨਾ ਸੀ ਪੰਜਾਬ ਪੁਲਿਸ ਵਿੱਚ ਨੌਕਰੀ ਕਰਨਾ ਅਤੇ ਉਸ ਨੇ ਉਹ ਵੀ ਹਾਸਲ ਕੀਤਾ। ਨੌਕਰੀ ਦੇ ਨਾਲ-ਨਾਲ ਉਸ ਦਾ ਦਿਲ ਗਾਇਕੀ ਵਿੱਚ ਧੜਕਦਾ ਰਿਹਾ। ਉਸ ਦੇ ਦੋਸਤ ਕੁਲਵਿੰਦਰ ਬਿੱਲਾ ਅਤੇ ਕੰਵਰ ਗਰੇਵਾਲ ਵੀ ਉਸ ਸਮੇਂ ਮਿਊਜ਼ਿਕ ਦੀ ਦੁਨੀਆ ਵਿੱਚ ਅੱਗੇ ਵਧ ਰਹੇ ਸਨ। ਰਾਜਵੀਰ ਨੇ ਆਪਣੀ ਤਨਖਾਹ ਵਿੱਚੋਂ ਪੈਸੇ ਬਚਾ ਕੇ ਆਪਣਾ ਪਹਿਲਾ ਗਾਣਾ ਰਿਲੀਜ਼ ਕੀਤਾ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਹ ਗਾਣਾ ਕੁਝ ਹੀ ਦਿਨਾਂ ਵਿੱਚ ਧਮਾਕਾ ਕਰ ਦੇਵੇਗਾ। ਗੀਤ ਨੇ ਉਸ ਨੂੰ ਸਿੱਧਾ ਸਟਾਰਡਮ ਦੇ ਕੇ ਸਿਖਰ ਤੇ ਪਹੁੰਚਾ ਦਿੱਤਾ। ਉਸ ਤੋਂ ਬਾਅਦ ਹਰ ਨਵੇਂ ਗਾਣੇ ਨੇ ਲੋਕਾਂ ਦੇ ਦਿਲ ਜਿੱਤ ਲਏ। ਹਰ ਘਰ ਵਿੱਚ ਰਾਜਵੀਰ ਦੀ ਆਵਾਜ਼ ਗੂੰਜਣ ਲੱਗ ਪਈ। ਪਰ ਗਾਣਿਆਂ ਤੋਂ ਇਲਾਵਾ ਉਸ ਦਾ ਇੱਕ ਹੋਰ ਵੀ ਸ਼ੌਂਕ ਸੀ, ਮਹਿੰਗੀਆਂ ਬਾਈਕਾਂ ਤੇ ਰਾਈਡਾਂ ਕਰਨਾ। ਉਸ ਨੂੰ ਰਾਈਡਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਕਹਿੰਦੇ ਨੇ ਕਿ ਬਾਈਕ ਵਿੱਚ ਉਸ ਦਾ ਦਿਲ ਵਸਦਾ ਸੀ। ਹਾਦਸੇ ਤੋਂ ਸਿਰਫ ਦੋ ਦਿਨ ਪਹਿਲਾਂ ਉਸ ਨੇ ਸਤਾਈ ਲੱਖ ਰੁਪਏ ਦੀ ਇੱਕ ਨਵੀਂ ਬਾਈਕ ਖਰੀਦੀ ਸੀ। ਉਹ ਆਪਣੇ ਫੈਨਸ ਨਾਲ ਵੀਡੀਓ ਰਾਹੀਂ ਬਹੁਤ ਖੁਸ਼ੀਆਂ ਜਿਹੜੀਆਂ ਸਾਂਝੀਆਂ ਕਰਦਾ ਹੋਇਆ ਨਜ਼ਰ ਆਉਂਦਾ ਸੀ ਤੇ ਨਾਲ ਹੀ ਉਸਨੇ ਡੇਢ ਲੱਖ ਦਾ ਐਡਾਸ ਐਡਵਾਂਸ ਸਿਸਟਮ ਦਾ ਹੈਲਮਟ ਅਤੇ ਅੱਸੀ ਹਜ਼ਾਰ ਰੁਪਏ ਦਾ ਸੁਰੱਖਿਅਤ ਸੂਟ ਵੀ ਖਰੀਦਿਆ ਸੀ। ਉਹ ਹਮੇਸ਼ਾ ਸੇਫ ਰਾਈਡਿੰਗ ਦਾ ਧਿਆਨ ਰੱਖਦਾ ਸੀ, ਪਰ ਫਿਰ ਵੀ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਸਤੰਬਰ ਦੋ ਹਜ਼ਾਰ ਪੱਚੀ ਵਿੱਚ ਜਦੋਂ ਉਹ ਬੰਦੀ ਪਛੋੜ ਹਾਈਵੇ ਤੇ ਰਾਈਡ ਕਰ ਰਿਹਾ ਸੀ, ਤਦ ਇੱਕ ਅਚਾਨਕ ਹਾਦਸਾ ਹੋ ਗਿਆ। ਰਿਪੋਰਟਾਂ ਅਨੁਸਾਰ ਸੜਕ ਤੇ ਅਚਾਨਕ ਆਏ ਅਵਾਰਾ ਜਾਨਵਰਾਂ ਨਾਲ ਉਸ ਦੀ ਬਾਈਕ ਟਕਰਾ ਗਈ। ਝਟਕਾ ਇੰਨਾ ਜ਼ੋਰਦਾਰ ਸੀ ਕਿ ਰਾਜਵੀਰ ਨੂੰ ਸਿਰ ਤੇ ਤੇ ਰੀੜ੍ਹ ਦੀ ਹੱਡੀ ਵਿੱਚ ਭਾਰੀ ਸੱਟ ਲੱਗ ਗਈ। ਲੋਕਾਂ ਨੇ ਤੁਰੰਤ ਉਸ ਨੂੰ ਨੇੜਲੇ ਪ੍ਰਾਈਵੇਟ ਹਸਪਤਾਲ ਪਹੁੰਚਾਇਆ, ਪਰ ਉੱਥੇ ਇਲਾਜ ਵਿੱਚ ਦੇਰੀ ਹੋ ਗਈ ਕਿਉਂਕਿ ਸ਼ੁਰੂ ਵਿੱਚ ਉਸ ਦੀ ਪਹਿਚਾਣ ਨਹੀਂ ਹੋਈ ਸੀ। ਬਾਅਦ ਵਿੱਚ ਉਸ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਗਿਆਰਾਂ ਦਿਨ ਤੱਕ ਉਹ ਵੈਂਟੀਲੇਟਰ ਤੇ ਰਿਹਾ ਤੇ ਆਖਿਰਕਾਰ ਨੌਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਸ ਨੇ ਹਮੇਸ਼ਾ ਲਈ ਅੱਖਾਂ ਬੰਦ ਕਰ ਲਈਆਂ। ਸਿਰਫ ਪੈਂਤੀ ਸਾਲ ਦੀ ਉਮਰ ਵਿੱਚ ਉਸ ਦਾ ਸਫ਼ਰ ਮੁੱਕ ਗਿਆ। ਇਹ ਘਟਨਾ ਸਿਰਫ ਉਸ ਦੇ ਪਰਿਵਾਰ ਲਈ ਹੀ ਨਹੀਂ, ਸਗੋਂ ਪੂਰੀ ਪੰਜਾਬੀ ਕਮਿਊਨਿਟੀ ਲਈ ਬਹੁਤ ਵੱਡਾ ਝਟਕਾ ਸੀ। ਹਾਦਸੇ ਤੋਂ ਬਾਅਦ ਲੋਕਾਂ ਨੇ ਖਰਾਬ ਸੜਕਾਂ ਅਤੇ ਅਵਾਰਾ ਪਸ਼ੂਆਂ ਨੂੰ ਮੁੱਖ ਕਾਰਨ ਦੱਸਿਆ। ਕਈਆਂ ਨੇ ਸਰਕਾਰ ਦੀ ਪ੍ਰਣਾਲੀ ਤੇ ਸਵਾਲ ਉਠਾਏ। ਹਿਮਾਚਲ ਦੀ ਇੱਕ ਕੋਰਟ ਵਿੱਚ ਇਸ ਮੁੱਦੇ ਨੂੰ ਲੈ ਕੇ ਪਟੀਸ਼ਨ ਦਿੱਤੀ ਗਈ ਕਿ ਇਹਨਾਂ ਹਾਦਸਿਆਂ ਤੇ ਕਾਬੂ ਪਾਇਆ ਜਾਵੇ। ਦੁੱਖ ਦੀ ਗੱਲ ਇਹ ਹੈ ਕਿ ਰਾਜਵੀਰ ਦੇ ਪਿਤਾ ਜੀ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਗਏ ਸਨ। ਹੁਣ ਮਾਂ ਇਕੱਲੀ ਰਹਿ ਗਈ। ਦੋਵੇਂ ਪਿਆਰੇ ਵਿਅਕਤੀਆਂ ਦੇ ਵਿਛੋੜੇ ਨੇ ਮਾਂ ਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ। ਪਰ ਇਸ ਦੁੱਖ ਵਿੱਚ ਇੱਕ ਚੰਗੀ ਗੱਲ ਸਾਹਮਣੇ ਆਈ। ਰਾਜਵੀਰ ਦੇ ਕਰੀਬੀ ਦੋਸਤ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਜੱਸ ਬਾਜਵਾ, ਮਨਕੀਰਤ ਔਲਖ ਅਤੇ ਰਣਜੀਤ ਬਾਵਾ ਨੇ ਇੱਕ ਵਾਅਦਾ ਕੀਤਾ ਕਿ ਜਿਹੜੇ ਵੀ ਰਾਜਵੀਰ ਦੇ ਬੁੱਕ ਕੀਤੇ ਹੋਏ ਸ਼ੋਅ ਜਾਂ ਪ੍ਰੋਜੈਕਟ ਹਨ, ਉਹ ਸਭ ਕੇ ਸਭ ਮਿਲ ਕੇ ਪੂਰੇ ਕਰਨਗੇ ਅਤੇ ਸਾਰੀ ਕਮਾਈ ਉਸ ਦੇ ਪਰਿਵਾਰ ਤੱਕ ਪਹੁੰਚਾਈ ਜਾਵੇਗੀ। ਇਹ ਸੱਚਮੁੱਚ ਇੱਕ ਸੱਚਾ ਟ੍ਰਿਬਿਊਟ ਸੀ ਇੱਕ ਸੱਚੇ ਦੋਸਤ ਲਈ। ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਹਾਦਸਾ ਸਿਰਫ ਜਾਨਵਰਾਂ ਦੀ ਗਲਤੀ ਨਹੀਂ ਸੀ, ਸਗੋਂ ਸਰਕਾਰੀ ਲਾਪਰਵਾਹੀ ਵੀ ਇਸ ਵਿੱਚ ਸ਼ਾਮਲ ਸੀ। ਖਰਾਬ ਰੋਡਾਂ ਤੇ ਰਾਤ ਦੇ ਸਮੇਂ ਰੌਸ਼ਨੀ ਦੀ ਕਮੀ ਨੇ ਕਈ ਜਾਨਾਂ ਖੋਹ ਲਈਆਂ ਹਨ। ਜੇ ਸਿਸਟਮ ਠੀਕ ਹੋਵੇ ਤਾਂ ਅਜਿਹੇ ਹਾਦਸੇ ਕਦੇ ਨਾ ਵਾਪਰਨ। ਰਾਜਵੀਰ ਜਵੰਦੇ ਦੀ ਗੀਤ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਧੜਕਦੇ ਹਨ। ਜਿਵੇਂ ਸਿੱਧੂ ਮੂਸੇਵਾਲੇ ਦੇ ਗਾਣੇ ਉਸ ਦੀ ਯਾਦ ਜਗਾਉਂਦੇ ਹਨ, ਉਹੀ ਤਰ੍ਹਾਂ ਰਾਜਵੀਰ ਦੇ ਗੀਤ ਵੀ ਹਰ ਦਿਲ ਵਿੱਚ ਜੀ ਰਹੇ ਹਨ। ਉਸ ਦੀ ਆਵਾਜ਼ ਅੱਜ ਵੀ ਰੂਹ ਨੂੰ ਛੂਹ ਲੈਂਦੀ ਹੈ। ਮਿੱਟੀ ਨਾ ਫਰੋਲ ਜੋਗੀਆ ਗੀਤ ਸੁਣਦੇ ਹੀ ਅਜਿਹਾ ਲੱਗਦਾ ਹੈ ਕਿ ਜਿਵੇਂ ਉਹ ਆਪਣੀ ਜ਼ਿੰਦਗੀ ਦੀ ਕਹਾਣੀ ਪਹਿਲਾਂ ਹੀ ਗਾ ਗਾ ਗਿਆ ਸੀ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਰਾਜਵੀਰ ਜਵੰਦੇ ਦੀ ਆਤਮਿਕ ਸ਼ਾਂਤੀ ਬਖਸ਼ੇ ਤੇ ਉਸ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਵੇ ਤੇ ਪਰਿਵਾਰ ਨੂੰ ਇਹ ਵੱਡਾ ਦੁੱਖ ਸਹਿਣ ਦਾ ਬਲ ਦੇਵੇ। ਆਸ ਕਰੀਏ ਕਿ ਸਰਕਾਰ ਰਾਜਵੀਰ ਦੀ ਪਤਨੀ ਨੂੰ ਸਰਕਾਰੀ ਨੌਕਰੀ ਦੇਵੇ ਤਾਂ ਜੋ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹਿ ਰਹਿ ਸਕੇ। ਰਾਜਵੀਰ ਦੇ ਦੋਸਤਾਂ ਨੇ ਜੋ ਵਾਅਦੇ ਕੀਤੇ ਸਨ, ਉਹ ਪੂਰੇ ਹੋਣੇ ਸ਼ੁਰੂ ਹੋ ਗਏ ਹਨ। ਜੱਸ ਬਾਜਵੇ ਨੇ ਪਹਿਲੇ ਸ਼ੋਅ ਕਰਕੇ ਉਸ ਦੀ ਆਮਦਨੀ ਉਸ ਦੇ ਪਰਿਵਾਰ ਨੂੰ ਦੇ ਦਿੱਤੀ ਹੈ। ਇਹ ਦਿਖਾਉਂਦਾ ਹੈ ਕਿ ਅਸਲੀ ਯਾਰ ਕੌਣ ਹੁੰਦੇ ਹਨ। ਬਾਕੀ ਗਾਇਕ ਵੀ ਇਕੱਲੇ ਇਕੱਲੇ ਸ਼ੋਅ ਕਰਕੇ ਪੂਰਾ ਪੈਸਾ ਪਰਿਵਾਰ ਤੱਕ ਪਹੁੰਚਾ ਰਹੇ ਹਨ ਤਾਂ ਜੋ ਰਾਜਵੀਰ ਦੇ ਬੱਚਿਆਂ ਦਾ ਭਵਿੱਖ ਸੁਨਹਿਰੀ ਬਣਿਆ ਰਹੇ। ਇਹ ਸਾਰਾ ਕੁਝ ਦੇਖ ਕੇ ਇੱਕੋ ਗੱਲ।